ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਜੀ ਵੱਲੋਂ ਬੜੇ ਸਖਤ ਆਰਡਰਸ ਜਿਹੜੇ ਕੀਤੇ ਗਏ ਨੇ ਚਾਈਨਾ ਡੋਰ ਦੀ ਸਟੋਰੇਜ, ਸੇਲ ਅਤੇ ਵਰਤੋਂ ਨੂੰ ਲੈ ਕੇ ਜੀ। ਇਸ ਦੇ ਰਿਗਾਰਡਿੰਗ ਹਦਾਇਤਾਂ ਦੇ ਅਨੁਸਾਰ ਮੇਰੇ ਵੱਲੋਂ ਇੱਕ ਮੀਟਿੰਗ ਹੈ ਜਿਹੜੀ ਉਹ ਵੀ ਅੱਜ ਕੰਡਕਟ ਕਰ ਲਈ ਗਈ ਹੈ। ਮੈਂ ਸਾਰਿਆਂ ਦੀ ਜਾਣਕਾਰੀ ਦੇ ਲਈ ਇਹ ਦੱਸਣਾ ਚਾਹੁੰਦਾ ਕਿ ਚਾਈਨਾ ਡੋਰ ਦੀ ਸਟੋਰੇਜ, ਉਹਨੂੰ ਸੇਲ ਕਰਨਾ ਅਤੇ ਉਹਦੀ ਵਰਤੋਂ ਕਰਨਾ, ਇਹ ਤਿੰਨੇ ਹੀ ਚੀਜ਼ਾਂ ਨੇ ਜਿਹੜੀਆਂ ਇਹ ਅਪਰਾਧ ਨੇ ਜੀ। ਤੇ ਜੇਕਰ ਕੋਈ ਵਿਅਕਤੀ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਕੋਈ ਵੀ ਕੰਮ ਕਰਦਾ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਤੁਹਾਡੇ ਮਾਧਿਅਮ ਰਾਹੀਂ ਮੈਂ ਰਾਜਪੁਰਾ ਸਬ ਡਿਵੀਜ਼ਨ ਦੇ ਸਾਰੇ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਜੀ ਕਿਸੇ ਵੀ ਸੂਰਤ ਦੇ ਵਿੱਚ ਉਹ ਚਾਈਨਾ ਡੋਰ ਨੂੰ ਨਾ ਹੀ ਖਰੀਦਣ, ਨਾ ਹੀ ਸਟੋਰ ਕਰਨ ਤੇ ਨਾ ਹੀ ਵੇਚਣ। ਜੇਕਰ ਕੋਈ ਵਿਅਕਤੀ ਅਜਿਹਾ ਕੁਝ ਵੀ ਕਰਦਾ ਕਦੇ ਪਾਇਆ ਜਾਂਦਾ ਤਾਂ ਅਸੀਂ ਉਹਦੇ ਖਿਲਾਫ ਜਿਹੜੀ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਕਰਾਂਗੇ। ਇਹਦੇ ਲਈ ਅਸੀਂ ਅਵੇਅਰਨੈਸ ਵੀ ਕਰ ਰਹੇ ਹਾਂ ਤੇ ਇਹਦੇ ਲਈ ਇੰਸਪੈਕਸ਼ਨਸ ਨੇ ਜਿਹੜੀਆਂ ਉਹ ਵੀ ਹੋਣਗੀਆਂ ਜੀ। ਮੈਂ ਫੇਰ ਬੇਨਤੀ ਕਰੂੰਗਾ ਕਿ ਚਾਈਨਾ ਡੋਰ ਨੂੰ ਬਿਲਕੁਲ ਵੀ ਕਿਸੇ ਵੀ ਸੂਰਤ ਦੇ ਵਿੱਚ ਵਰਤੋਂ ਵਿੱਚ ਨਾ ਲਿਆਂਦਾ ਜਾਵੇ ਜੀ। Thank you.